ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਠੀਕ ਠਾਕ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲੋ।
ਨਾਮ ਮੇਰਾ ਸੁਖਬਹਾਲ ਸਿੰਘ, ਪਿੰਡ ਜਲਾਲ ਜੀ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਭਗਤਾ ਭਾਈ ਤੋਂ ਇਹ ਬਰਨਾਲਾ ਰੋਡ ਦੇ ਉੱਤੇ ਪਿੰਡ ਰਹਿ ਗਿਆ ਇਹ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
7359513051 ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਣਾ?
ਦੂਜਾ ਸੂਆ ਸੂਣਾ ਬਾਈ ਇਹਨੇ, ਓਰੀਜਨਲ 6 ਦੰਦ ਆ ਇਹ।
ਓਰੀਜਨਲ 6 ਦੰਦ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਇਹ ਬਸ 16 ਤਰੀਕ ਨੂੰ ਦਿਨ ਬਾਈ ਪੂਰੇ ਆ ਇਹਦੇ।
16।
ਦੋ ਚਾਰ ਵੱਧ ਵੀ ਲੈ ਸਕਦੀ ਹੈ।
ਠੀਕ ਹੈ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਪਹਿਲੇ ਸੂਏ ਨੇ 14-15 ਕਿਲੋ ਦੁੱਧ ਦਿੱਤਾ ਬਾਈ ਆਪਣੇ ਕੋਲ। ਦੋ ਦੰਦ ਸੂਈ ਸੀਗੀ ਇਹ।
ਠੀਕ ਹੈ ਬਾਈ, ਕੱਦ ਚੰਗਾ, ਬਰੀਡ ਚੰਗੀ ਹੈ, ਚੰਗੀ ਹੈ, ਸਮੀ ਪਲੀ ਆ। ਥਣ ਲੇਵਾ ਦਿਖਾਉਂਦੇ ਆ ਨੇੜ ਤੋਂ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਥਣ ਚੈੱਕ ਕਰੋ ਬਾਈ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਫੁੱਲ ਚੰਗੀ ਆ, ਨਾ ਗਰਮੀ ਮੰਨੇ ਨਾ ਬਈ ਮੰਨ ਕੇ ਚੱਲ ਚਾਹੇ ਠੰਡ ਦਾ ਮੌਸਮ ਆ, ਫੁੱਲ ਕਾਮਯਾਬ ਆ। ਫੈਂਟ ਫੂੰਡ ਵੀ ਕਰਮ ਵਾਲੀ ਦੀ ਫੁੱਲ ਆਉਣੀ ਹੈਗੀ। ਤੋਰਾ ਦਿਖਾਉਂਦੇ ਆ, ਚੰਗੀ ਆ ਵੈੜ, ਪਲੀ ਵੀ ਆ, ਕੱਦ ਕਾਠ ਵਾਲੀ ਵੈੜ ਆ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ ਜਾਇਜ਼ ਆ?
70,000 ਰੁਪਇਆ ਬਾਈ।
ਮਾਣ ਤਾਣ ਹੋ ਜੂ?
ਮਾਣ ਤਾਣ ਜ਼ਰੂਰ, ਆਏ ਬੰਦੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊ, ਲਾਜ਼ਮੀ ਕਰਾਂਗੇ।
ਠੀਕ ਹੈ ਬਾਈ, 70,000 ਰੁਪਇਆ ਮੁੱਲ ਆ ਬਾਈ, ਮਾਣ ਤਾਣ ਜ਼ਰੂਰ ਹੋ ਜੂ। ਪਲੀ ਵੀ ਫੁੱਲ ਆ ਬਾਈ, ਕੱਦ ਕਾਠ ਵਾਲੀ ਆ, ਪਲੀ ਵੀ ਫੁੱਲ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਥਣ ਲੇਵਾ ਇੱਕ ਨੰਬਰ ਵਾਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਠੰਡੀ ਲੈ ਫੁੱਲ ਆ। ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਸਿੱਧੇ ਪਾਸੇ ਦੀ ਬਹਿ ਜਾ, ਪੁੱਠੇ ਪਾਸੇ ਦੀ ਬਹਿ ਜਾ, ਤਾਂ ਵੀ ਕੋਈ ਚੱਕਰ ਨਹੀਂਗਾ। ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ। ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਵਾਈ ਚੁਈ ਦੀ ਬਹੁਤ ਚੰਗੀ ਨਿਕਲੂ ਹਨਾ ਭਰਾ?
ਨਾ ਨਾ, ਬਹੁਤ ਚਵਾਈ ਦੀ ਬਹੁਤ ਸੀਲ ਠੰਡੀ ਤੇ ਬਹੁਤ ਮੋਟੀ ਧਾਰ ਆ ਇਹਦੀ, ਕੋਈ ਚੋਣ ਜਾਣ ਦਾ ਡੱਕਾ ਨਹੀਂਗਾ, ਬੱਚਾ ਤੀ ਕਿਤੇ ਪਾਇਆ ਨਹੀਂ ਬੈਠ ਥੱਲੇ।
ਠੀਕ ਹੈ ਬਾਈ।
ਪਹਿਲੇ ਸੂਏ ਵੀ।
ਠੀਕ ਹੈ ਬਾਈ, ਘਰ ਦੀ ਵੀ ਆਪਣੀ?
ਹਾਂਜੀ ਹਾਂਜੀ, ਘਰ ਦੇ, ਕੋਈ ਵਪਾਰ ਨਹੀਂ, ਆਪਾਂ ਘਰ ਦੇ ਪਸ਼ੂ ਪਾਲਣ ਦਾ ਕੰਮ ਹੀ ਕਰਦੇ ਹਾਂ ਬਾਈ।
ਓਕੇ ਬਾਈ, ਠੀਕ ਹੈ, ਬਾਈ ਦੇ ਘਰ ਦੀ ਵੈੜ ਆ ਬਾਈ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।